ਨਾ ਉਹਨਾਂ ਨੂੰ ਪਾਉਣੀ ਆ ਮਿਊਨਿਸਪਲ ਵਾਲਿਆਂ ਨੂੰ ਵੀ ਹਾਲ ਦੇਖ ਲਓ। ਆ ਚਕਾਈ ਮੜਿਆ। ਆ ਦੇਖ ਲਓ ਜੀ ਧੂਰੀ ਦਾ ਹਾਲ। ਤੀਜਾ ਡਿੱਗ ਗਿਆ। ਢਾਈ ਸਾਲ ਹੋ ਗਿਆ ਸੜਕ ਟੁੱਟੀ ਨੂੰ, ਢਾਈ ਸਾਲ, ਢਾਈ ਸਾਲ ਹੋ ਗਏ ਬਈ ਆ ਸੜਕ ਟੁੱਟੀ ਨੂੰ ਢਾਈ ਸਾਲ। ਦੇਖ ਲਓ ਹਾਲ।
ਇਹਦਾ ਸੁੱਕੀ ਜਗ੍ਹਾ ਕੱਢਣਾ ਚਾਹੀਦਾ।
ਆ ਦੇਖ ਲਓ ਸੜਕ ਧੂਰੀ ਦਾ ਹਾਲ।
ਕੁੜੀ ਦਾ ਦੇਖੀ, ਉਹ ਕੁੜੀ ਦਾ ਦੇਖੀ ਕੀ ਹਾਲ ਹੋਇਆ।
ਉਹ ਦੇਖ ਲਓ ਵਿਚਾਰੀ ਕੁੜੀਆ ਦਾ ਹਾਲ। ਆ ਦੇਖ ਲਓ ਬਾਪੂ ਦਾ ਹਾਲ ਵਿਚਾਰੇ ਦਾ। ਬਾਪੂ, ਇਹਨੂੰ ਕਿੰਨੇ ਸਾਲ ਹੋ ਗਏ ਸੜਕ ਨੂੰ ਟੁੱਟੀ ਨੂੰ? ਆਹ ਦੇਖ ਲਓ ਹਾਲ ਜੀ ਧੂਰੀ ਸ਼ਹਿਰ, ਸੀਐਮ ਸਿਟੀ ਆ ਵੀਰੇ ਆਹ।